ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਬੇਨਤੀ ਕਰਨੀ ਆ ਆਪਣੇ ਲਿਖਾਰੀ ਭਰਾਵਾਂ ਨੂੰ ਕਿ ਮੈਂ ਬੇਨਤੀ ਕਰਦਾ ਕਲਮਾਂ ਨੂੰ, ਬਸ ਧੋਖੇ ਤੇ ਪਿਆਰ ਨਾ ਭੰਡੋ, ਪਾਓ ਜ਼ੋਰ ਥੋੜ੍ਹਾ ਦਿਮਾਗ ਤੇ, ਤੇ ਸ਼ਬਦਾਂ ਨੂੰ ਇਤਿਹਾਸ ਨਾ ਗੰਢੋ। ਕਿ ਕੌਣ ਸੀ ਬਾਬਾ ਬਿਧੀ ਚੰਦ ਤੇ ਕਿੰਨੇ ਕੀਤੀ ਫਤਿਹ ਸਰਹੰਦ? ਗੰਗੂ ਤੇ ਚੰਦੂ ਦੀ ਗਦਾਰੀ ਦੱਸੋ, ਕੀ ਹੋਇਆ ਵਿੱਚ ਬਰਗਾੜੀ ਦੱਸੋ। ਕਿ ਤਿੰਨ ਦਿਨ ਗੱਡੀ ਥਾਣੇ ਅੱਗੇ ਖਲੋਂਦੀ ਸੀ, ਪੁੱਤ ਨੂੰ ਦੇਖ ਕੇ ਰਾਣੀ ਜਿੰਦਾ ਕਿਉਂ ਰੋਂਦੀ ਸੀ? ਕਿ ਕੌਣ ਸੀ ਨੌ ਨਿਹਾਲ ਦੱਸੋ, ਠੰਡਾ ਬੁਰਜ ਤੇ ਠੰਡਾ ਸਿਆਲ ਦੱਸੋ। ਕਿ ਸ੍ਰੀ ਸਰਬਲੋਹ ਗ੍ਰੰਥ ਤੇ ਦਸਮ ਬਾਰੇ ਦੱਸੋ, ਕਿੰਨੇ ਖਾਧੀ ਤੇ ਕੌਣ ਮੁੱਕਰਿਆ ਕਸਮ ਬਾਰੇ ਦੱਸੋ। ਕਿ ਫੈਜ਼ਲ ਜੱਟ ਦਾ ਤੇ ਸਾਰਿਆਂ ਨੂੰ ਪਤਾ, ਪਰ ਬਾਬੇ ਮਾਣੋ ਚਾਹਲ ਬਾਰੇ ਦੱਸੋ। ਕਿ ਅੰਨ੍ਹੇਵਾਹ ਗੋਲੀ ਚੱਲਦੀ ਸੀ, ਸੀਤਲ ਸਿੰਘ ਮੱਤੇਵਾਲ ਬਾਰੇ ਦੱਸੋ। ਕਿ ਥੋੜ੍ਹਾ ਗਿਆਨ ਆਪਣੀ ਹੋਂਦ ਦਾ ਆਪਣੀ ਨਵੀਂ ਪੀੜ੍ਹੀ ਨੂੰ ਵੀ ਵੰਡੋ। ਮੈਂ ਬੇਨਤੀ ਕਰਦਾ ਕਲਮਾਂ ਨੂੰ ਕਿ ਸ਼ਬਦਾਂ ਨੂੰ ਇਤਿਹਾਸ ਨਾ ਗੰਢੋ।